ਬਹੁਤ ਵਧੀਆ ਤਰੀਕਾ ਹੈ ਕਿ ਤੁਸੀਂ ਪਹਿਲਾਂ ਕ੍ਰਿਸਚੀਅਨਿਟੀ ਦੇ ਖਿਲਾਫ ਬੋਲੋ, ਕ੍ਰਿਸਚੀਅਨਿਟੀ 'ਤੇ ਤੰਜ ਕੱਸ ਲਓ, ਤਾਂ ਦੂਜੇ ਦਿਨ ਜੋ ਤੁਹਾਨੂੰ ਪਤਾ ਲੱਗ ਗਿਆ ਕਿ ਹੁਣ ਮਾਫੀ ਵਾਲਾ ਕੰਮ ਆ, ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਕੋਈ ਐਕਸ਼ਨ ਲੈਣਾ, ਫਿਰ ਮਾਫੀ ਮੰਗ ਲਓ। ਪਰ ਦੂਸਰੇ ਲੋਕਾਂ ਨੂੰ ਤਾਂ ਇਹ ਚੀਜ਼ਾਂ ਕਰਦੇ ਦੇਖਿਆ, ਕਨ੍ਹਈਆ ਮਿੱਤਲ ਵਰਗਿਆਂ ਨੂੰ ਵੀ ਆਪਾਂ ਦੇਖਿਆ ਇਹ ਚੀਜ਼ਾਂ ਕਰਦੇ, ਬਾਅਦ ਵਿੱਚ ਮੋਕ ਮਾਰ ਜਾਂਦਾ ਫਿਰ ਕਨ੍ਹਈਆ ਮਿੱਤਲ ਵੀ, ਜਾਂ ਹੋਰ ਵੀ ਉਹਦੇ ਵਰਗੇ ਜਿਹੜੇ ਮੋਕ ਮਾਰ ਜਾਂਦੇ ਜਿਹਨਾਂ ਨੂੰ ਪਤਾ ਹੁੰਦਾ। ਫਿਰ ਕ੍ਰਿਸਚੀਅਨਿਟੀ ਅੱਜ ਕੱਲ੍ਹ ਉਹ ਨਹੀਂ ਰਹੀ ਜੋ ਤੁਸੀਂ ਸਮਝਦੇ ਹੋ। ਕ੍ਰਿਸਚੀਅਨਿਟੀ ਉਹ ਬਣ ਚੁੱਕੀ ਹੈ ਕਿ ਤੁਹਾਡੇ 'ਤੇ ਡਾਇਰੈਕਟ ਐਕਸ਼ਨ ਲਿਆ ਜਾਏਗਾ, ਤੁਹਾਨੂੰ ਡਾਇਰੈਕਟ ਤੁਹਾਡੇ 'ਤੇ ਉਹ ਕਾਰਵਾਈ ਕੀਤੀ ਜਾਏਗੀ ਜਿਹੜੀ ਤੁਸੀਂ ਕਦੇ ਸੋਚੀ ਵੀ ਨਹੀਂ ਹੋਏਗੀ। ਤੇ ਹੁਣ ਸਾਡੇ ਵਿੱਚੋਂ ਕੁਝ ਅਜਿਹੇ, ਤੇ ਉਹਨਾਂ ਨੂੰ ਮੈਂ ਕੀ ਕਹਾਂ ਹੁਣ ਬਾਈ ਜੀ, ਜਿਹੜੇ ਮਸੀਹ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਆ ਬਾਈ, ਕੱਲ੍ਹ ਕਿ ਪਰਸੋਂ ਇੱਕ ਪੋਸਟਰ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਸੀਗਾ, ਬਹੁਤ ਜ਼ਿਆਦਾ, ਕੱਲ੍ਹ ਕੱਲ੍ਹ ਦੀ ਗੱਲ ਹੈ, ਕੱਲ੍ਹ ਬਹੁਤ ਜ਼ਿਆਦਾ ਇੱਕ ਪੋਸਟਰ ਵਾਇਰਲ ਹੋ ਰਿਹਾ ਸੀ ਜਿਹਦੇ ਉੱਤੇ ਲਿਖਿਆ ਸੀ Annointing ਗੋਲਗੱਪੇ ਮੀਟਿੰਗ। ਲੈ ਦੱਸ, ਹੱਦ ਹੋ ਗਈ, ਮਤਲਬ ਕੁਛ ਵੀ ਚੱਕ ਕੇ, ਮੂੰਹ ਚੱਕ ਕੇ ਤੁਸੀਂ Annointing ਨਾਲ ਲਾ ਦੋਗੇ। ਇਹ ਸਾਰੀ ਦੇਣ ਆ ਪ੍ਰੋਫੈਟ ਬਜਿੰਦਰ ਸਾਹਿਬ ਦੀ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਇੱਦਾਂ ਦੇ ਮੂਰਖ Pastor ਪੈਦਾ ਕਰਨ ਦੀ ਜਿਹੜੀ ਦੇਣ ਉਹਨਾਂ ਦੇ ਵੱਲੋਂ ਦਿੱਤੀ ਗਈ ਆ। ਤੇ ਇਹ ਹੁਣ ਪਤੰਦਰ ਕਦੇ Annointing ਗੋਲਗੱਪੇ ਤੇ ਕਦੇ Annointing ਹਲਵਾ ਤੇ ਕਦੇ Annointing ਕੁਛ। ਸ਼ਰਮ ਆਉਣੀ ਚਾਹੀਦੀ ਇੱਦਾਂ ਦੇ ਲੋਕਾਂ ਨੂੰ, ਇੱਦਾਂ ਦੇ ਪਾਸਟਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹਨਾਂ ਨੂੰ ਇਹੀ ਗੱਲ ਨਾ ਅਪੋਸਟਲ ਜੀ ਵਾਲੀ ਕਿ ਪ੍ਰਚਾਰ ਕਰਨਾ ਥੋੜ੍ਹਾ ਜਾ ਕੇ ਤੇ ਨਾਂ ਦੇ ਕੇ Pastor ਲਾ ਲੈਂਦੇ ਨੇ। ਭਾਈ ਸਾਹਿਬ ਅਸੀਂ Pastor ਆ, Pastor ਥੱਲੇ ਗੱਲ ਹੀ ਨਹੀਂ ਕਰਦੇ ਲੋਕ। ਤੇ ਭਾਈ ਸਾਹਿਬ ਇਹ ਲੋਕ ਜਿਹੜੇ ਨੇ ਇਹ ਬਦਨਾਮ ਕਰਨ ਨੂੰ ਆ। ਮੈਂ ਤਾਂ ਕਹਿੰਦਾ ਇੱਦਾਂ ਦੇ ਲੋਕਾਂ ਨੂੰ ਕੋਈ ਅਥਾਰਟੀ ਨਹੀਂ ਹੋਣੀ ਚਾਹੀਦੀ ਆਪਣੇ ਨਾਮ ਨਾਮ ਦੇ ਨਾਲ Pastor ਲਾਉਣ ਦੀ, ਕਿਤੇ ਮੀਟਿੰਗ ਕਰਨ ਦੀ। ਤੇ ਭਾਈ ਸਾਹਿਬ ਇਹਨਾਂ ਨੇ Annointing ਗੋਲਗੱਪੇ ਵਾਲਾ ਵਾਲਾ ਪੋਸਟਰ ਬੜਾ ਵਾਇਰਲ ਹੋਇਆ, ਮੈਂ ਵੀ ਸ਼ੇਅਰ ਕੀਤਾ ਸੀ ਕੁਛ ਕੁ ਮਿੰਟਾਂ ਲਈ, ਮੈਂ ਵੀ ਲਿਖਿਆ ਸੀ Annointing ਪੀਜ਼ਾ ਮੀਟਿੰਗ ਰੱਖੋ, ਮੈਂ ਤਾਂ ਫੇਰ ਆਉਣਾ ਭਾਈ। ਬਾਅਦ 'ਚ ਦੋ ਮਿੰਟ ਬਾਅਦ ਮੈਂ ਵੀ ਉਹ ਪੋਸਟ ਡਿਲੀਟ ਕਰ ਚੁੱਕਿਆ ਸੀਗਾ ਫਿਰ। ਤੇ ਇਹਨੂੰ ਫੋਨ ਕਰਿਆ ਮੈਂ ਤਾਂ ਬਾਈ ਨੇ ਫੋਨ ਬੰਦ ਕੀਤਾ ਹੋਇਆ ਸੀਗਾ, ਕਿਉਂਕਿ ਮੈਨੂੰ ਪਤਾ ਸੀ, ਇਹਨੂੰ ਪਤਾ ਸੀਗਾ ਕਿ ਹੁਣ ਗਾਲਾਂ ਬਹੁਤ ਪੈਣੀਆਂ। ਤੇ ਭਾਈ ਸਾਹਿਬ ਨੇ ਫਿਰ ਫੋਨ ਬੰਦ ਕੀਤਾ ਹੋਇਆ। ਫਿਰ ਚਲੋ ਬਹੁਤ ਕੋਸ਼ਿਸ਼ਾਂ ਕੀਤੀਆਂ, ਇਹਨੂੰ ਫੋਨ ਵੀ ਟਰਾਈ ਕੀਤਾ, ਪਰ ਭਾਈ ਸਾਹਿਬ ਦਾ ਫੋਨ ਬੰਦ ਸੀਗਾ। ਫਿਰ ਜਿੱਦਾਂ ਹੀ ਫੋਨ ਇਹਦਾ ਲੱਗਿਆ ਤੇ ਪਤਾ ਇਹਨੂੰ ਗਾਲਾਂ ਤਾਂ ਬਹੁਤ ਪਈਆਂ ਹੋਣੀਆਂ। ਫਿਰ ਹੁਣ ਮਾਫੀ ਵਾਲੀ ਵੀਡੀਓ ਆ ਗਈ ਹੈ ਇਹਦੀ, ਮਾਫੀ ਮੰਗ ਚੁੱਕਿਆ ਵੀਰ। ਤੇ ਗਲਤੀ ਮਾਫੀ ਤਾਂ ਮੰਗ ਲਈ, ਪਰ ਵੀਰ ਨੇ ਕੀ ਕੀਤਾ ਕਿ ਕਹਿੰਦਾ ਕਿ ਮੇਰੀ ਟੀਮ ਤੋਂ ਗਲਤੀ ਹੋ ਗਈ, ਟੀ ਕਿਸੇ ਨੇ ਗੋਲ ਗੱਪੇ ਦਾ ਲੰਗਰ ਲਾਉਣਾ ਸੀਗਾ ਤੇ ਟੀਮ ਨੇ ਗਲਤੀ ਨਾਲ Annointing ਗੋਲਗੱਪੇ ਲਿਖਤਾ। ਗਲਤੀ ਭਾਈ ਸਾਹਿਬ ਇੱਕ ਵਾਰੀ ਹੁੰਦੀ ਆ, ਤੂੰ ਤਾਂ ਦੋ ਤਿੰਨ ਵਾਰੀ ਇਹ ਚੀਜ਼ਾਂ ਕਰ ਚੁੱਕਿਆ। ਪਹਿਲਾਂ ਇਹਨੇ Annointing ਹਲਵਾ ਮੀਟਿੰਗ, Annointing ਕੁਛ, ਮੈਨੇ ਪੂਰੀ ਖਾਣੇ ਦੀ ਮੈਨਿਊ ਲਿਸਟ ਤਿਆਰ ਕੀਤੀ ਪਈ। ਭਾਈ ਸਾਹਿਬ ਇਹ ਪਤਾ ਕੀ ਹੁੰਦਾ, ਇਹ ਮੀਟਿੰਗਾਂ 'ਚ ਵੱਡੇ ਵੱਡੇ ਇਕੱਠ ਕਰਨ ਲਈ, ਇਹ ਮੀਟਿੰਗ 'ਚ ਥੋੜ੍ਹਾ ਇਕੱਠ ਵਧਾਉਣ ਲਈ ਜਾਂ ਚਰਚ ਦੀ ਥੋੜ੍ਹੀ ਪ੍ਰਮੋਸ਼ਨ ਲਈ ਨਾ ਇਹ ਇੱਦਾਂ ਦੀਆਂ ਬੇਤੁਕੀਆਂ ਜਿਹੜੀਆਂ ਹਰਕਤਾਂ ਕਰਦੇ ਨੇ। ਉਹ ਮਾਫੀ ਦੀ ਵੀਡੀਓ ਤੁਸੀਂ ਹੁਣ ਆਪਦੀ ਸਕਰੀਨ 'ਤੇ ਦੇਖ ਸਕਦੇ ਹੋ। ਤੇ ਮੈਂ ਤਾਂ ਬਾਈ ਨੂੰ ਕਹਿ ਦਿੱਤਾ ਸੀਗਾ, ਮੈਂ ਕਿਹਾ ਬਾਈ ਮੈਂ ਤਾਂ ਫੇਰ ਆਉਣਾ ਜੇ Annointing ਪੀਜ਼ਾ ਮੀਟਿੰਗ ਹੋਈ। ਇੱਦਾਂ ਦੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਯਾਰ, ਤੁਸੀਂ ਕੀ ਮਜ਼ਾਕ ਬਣਾਇਆ ਫਿਰਦਾ। ਆ ਮਾਫੀ ਵਾਲੀ ਵੀਡੀਓ ਚੈੱਕ ਕਰੋ ਇਹਦੀ ਹੁਣ, ਤੇ ਮਿਲਦੇ ਅਗਲੀ ਵੀਡੀਓ। ਧੰਨਵਾਦ ਸਾਰਿਆਂ ਦਾ।
ਕ੍ਰਿਸਚਨ ਸਾਰੇ ਲੀਡਰਾਂ ਵੱਲੋਂ ਜੈ ਮਸੀਹ ਸਭ ਨੂੰ। ਔਰ ਮੇਰੀ ਟੀਮ ਨੇ ਜੋ ਪੋਸਟਰ ਬਣਾਇਆ ਸੀ Annointing ਗੋਲ ਗੱਪੇ ਵਾਲਾ, ਉਹ ਕਿਸੇ ਤੋਂ ਮਿਸਟੇਕ ਹੋ ਗਈ ਟੀਮ ਵਾਲਿਆਂ ਤੋਂ, ਔਰ ਉਹਨਾਂ ਸਟੇਟਸ ਲਗਾਇਆ ਹੈ ਔਰ ਕਿਸੇ ਨੇ ਸਕਰੀਨਸ਼ਾਟ ਕਰਕੇ ਮੈਨੂੰ ਬਦਨਾਮ ਕਰਨ ਲਈ ਫੇਸਬੁੱਕ ਤੇ ਸ਼ੇਅਰ ਕੀਤਾ ਹੈ। ਔਰ ਜੇ ਕਿਸੇ ਨੇ ਉਸ ਪੋਸਟਰ ਤੋਂ ਕਿਸੇ ਨੂੰ ਠੇਸ ਪਹੁੰਚੀ ਤਾਂ ਮੈਂ ਮਸੀਹ ਭਾਈਚਾਰੇ ਤੋਂ ਸਭ ਤੋਂ ਮਾਫੀ ਮੰਗਦਾ, ਔਰ ਮੇਰੇ ਟੀਮ ਵਾਲੇ ਨੇ ਜੋ ਗਲਤੀ ਕੀਤੀ ਉਹਦੇ ਤਰਫ ਸੇ ਮੈਂ ਮਾਫੀ ਮੰਗਣਾ ਹੈ। ਔਰ ਉਹ ਕਿਸੇ ਨੇ ਲੰਗਰ ਲਗਾਉਣਾ ਸੀ ਔਰ ਲੰਗਰ ਲਗਾਉਣ ਦੇ ਵਿਸ਼ੇ ਵਿੱਚ ਟੀਮ ਵਾਲੇ ਨੇ Annointing ਗੋਲਗੱਪੇ ਲਿਖ ਦਿੱਤਾ ਔਰ ਉਸ ਤਰਫ ਤੋਂ ਮੈਂ ਮਾਫੀ ਮੰਗਦਾ। ਸਭ ਨੂੰ ਜੈ ਮਸੀਹ। ਕ੍ਰਿਸਚਨ ਸਾਰੇ ਲੀਡਰਾਂ ਵੱਲੋਂ ਜੈ ਮਸੀਹ ਸਭ ਨੂੰ। ਔਰ ਮੇਰੀ ਟੀਮ ਨੇ ਜੋ ਪੋਸਟਰ ਬਣਾਇਆ ਸੀ Annointing ਗੋਲ ਗੱਪੇ ਵਾਲਾ, ਉਹ ਕਿਸੇ ਤੋਂ ਮਿਸਟੇਕ ਹੋ ਗਈ ਟੀਮ ਵਾਲਿਆਂ ਤੋਂ ਔਰ ਉਹਨਾਂ ਸਟੇਟਸ ਲਗਾਇਆ ਹੈ ਔਰ ਕਿਸੇ ਨੇ ਸਕਰੀਨਸ਼ਾਟ ਕਰਕੇ ਮੈਨੂੰ ਬਦਨਾਮ ਕਰਨ ਲਈ ਫੇਸਬੁੱਕ ਤੇ ਸ਼ੇਅਰ ਕੀਤਾ ਹੈ। ਔਰ ਜੇ ਕਿਸੇ ਨੇ ਉਸ ਪੋਸਟਰ ਤੋਂ ਕਿਸੇ ਨੂੰ ਠੇਸ ਪਹੁੰਚੀ ਤਾਂ ਮੈਂ ਮਸੀਹ ਭਾਈਚਾਰੇ ਤੋਂ ਸਭ ਤੋਂ ਮਾਫੀ ਮੰਗਦਾ ਔਰ ਮੇਰੇ ਟੀਮ ਵਾਲੇ ਨੇ ਜੋ ਗਲਤੀ ਕੀਤੀ, ਉਹਦੇ ਤਰਫ ਸੇ ਮੈਂ ਮਾਫੀ ਮੰਗਣਾ ਹੈ। ਔਰ ਉਹ ਕਿਸੇ ਨੇ ਲੰਗਰ ਲਗਾਉਣਾ ਸੀ ਔਰ ਲੰਗਰ ਲਗਾਉਣ ਦੇ ਵਿਸ਼ੇ ਵਿੱਚ ਟੀਮ ਵਾਲੇ ਨੇ Annointing ਗੋਲਗੱਪੇ ਲਿਖ ਦਿੱਤਾ ਔਰ ਉਸ ਤਰਫ ਤੋਂ ਮੈਂ ਮਾਫੀ ਮੰਗਦਾ। ਸਭ ਨੂੰ ਜੈ ਮਸੀਹ।